ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਗਤਾਂ ਨੂੰ ਦਰਸ਼ਨ ਦਿੰਦੇ ਨੇ ਤੇ ਖਾਲਸਾ ਰਾਜ ਬਾਰੇ ਕਦੋਂ ਆਵੇਗਾ ਦੁਨੀਆ ਤੇ ਸਤਯੁਗ ਦੁਬਾਰਾ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇੱਕ ਵੀਡੀਓ ਜਿਹੜੀ ਹੈ ਕਾਫੀ ਵਾਇਰਲ ਹੋਈ ਹੈ। ਸੋ ਇੱਕ ਵੀਡੀਓ ਨਹੀਂ, ਬਹੁਤ ਸਾਰੀਆਂ ਵੀਡੀਓ ਨੇ। ਸੋ ਗੱਲ ਵਿਸ਼ਵਾਸ ਦੀ ਹੈ, ਪ੍ਰਤੱਖ ਦੀ ਹੈ, ਗੁਰੂ ਦੇ ਹਾਜ਼ਰ ਨਾਜ਼ਰ ਦੀ ਹੈ। ਇਹ ਵੀਡੀਓ ਨਾਂਦੇੜ ਸਾਹਿਬ ਦੀ ਹੈ, ਹਜੂਰ ਸਾਹਿਬ ਦੀ ਹੈ। ਪਿਆਰਿਓ ਸਾਧ ਸੰਗਤ, ਤੇ ਛੋਟੀ ਜਿਹੀ ਵੀਡੀਓ ਵਾਇਰਲ ਹੋਈ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਹਜੂਰ ਸਾਹਿਬ ਅਬਚਲ ਨਗਰ ਨਾਂਦੇੜ ਵਿਖੇ ਪ੍ਰਤੱਖ ਹਾਜ਼ਰ ਨਾਜ਼ਰ ਤੇ ਉਹ ਦਿਖਾਈ ਦਿੰਦੇ ਨੇ। ਉਹਨਾਂ ਵੀਡੀਓ ਦੇ ਵਿੱਚ, ਜਿਹੜੀਆਂ ਵੀਡੀਓ ਹੁਣ ਤੱਕ ਵਾਇਰਲ ਹੋਈਆਂ ਨੇ, ਉਹਨਾਂ ਵੀਡੀਓ ਦੇ ਵਿੱਚ ਕਦੇ ਤੇ ਤੀਰ ਆਪਣੇ ਆਪ ਹਿੱਲਦਾ ਜੋ ਅੰਦਰ ਸ਼ਸਤਰ ਪਏ ਨੇ, ਜਿੱਥੇ ਪਾਤਸ਼ਾਹ ਦਾ ਅੰਗੀਠਾ ਬਣਿਆ ਹੋਇਆ ਸੀ, ਜਿੱਥੇ ਉਹਨਾਂ ਨੇ ਅੰਗੀਠਾ ਬਣਵਾ ਕੇ ਸੱਚਖੰਡ ਸਾਹਿਬ ਜਾਣ ਦੀ ਤਿਆਰੀ ਕੀਤੀ ਸੀ। ਪਿਆਰਿਓ, ਉਹ ਗੱਲ ਯਾਦ ਰੱਖਿਓ ਵੀ ਉਹ ਥਾਂ ਤੇ ਇਹ ਬਹੁਤ ਵੱਡੀ ਗੱਲ ਹੈ ਵੀ ਉਹ ਚੀਜ਼ ਜਿਹੜੀ ਹੈ ਬਹੁਤ ਵੱਡੀ ਦੇਖਣ ਵਾਲੀ ਹੈ। ਆਪਣੇ ਆਪ ਕੋਈ ਚੀਜ਼ ਨਹੀਂ ਹਿੱਲ ਸਕਦੀ। ਗੁਰੂ ਪਾਤਸ਼ਾਹ ਉੱਥੇ ਹਾਜ਼ਰ ਨਾਜ਼ਰ ਨੇ। ਕਦੇ ਤੀਰ ਹਿੱਲਦਾ, ਕਦੇ ਉੱਥੇ ਕਿਹੜਾ ਸ਼ਸਤਰ ਹਿੱਲਦਾ ਹੈ, ਤੇ ਉਹ ਵੀਡੀਓ ਦੇ ਵਿੱਚ ਕਈ ਵਾਰੀ ਜਦੋਂ ਚੱਲ ਰਿਹਾ ਹੁੰਦਾ ਨਾ ਲਾਈਵ, ਉੱਥੇ ਕੈਪਚਰ ਹੋ ਜਾਂਦਾ। ਤੇ ਚਲੋ ਇਸ ਗੱਲ ਨੂੰ ਜਿਹੜੇ ਸਾਡੇ ਲੋਕ ਨੇ, ਜਿਹੜੇ ਬਿਲਕੁਲ ਜਿਹੜੇ ਲੋਕ ਸਾਡੇ ਤੇ ਤੀਖਣ ਬੁੱਧੀ ਵਾਲੇ ਨੇ, ਜਾਂ ਜਿਹੜੇ ਜ਼ਿਆਦਾ ਹੀ ਕਹਿੰਦੇ ਨੇ ਅਪਗ੍ਰੇਡ ਨੇ ਆਪਣੇ ਆਪ ਨੂੰ, ਜਾਂ ਜਿਹੜੇ ਚੁੰਚ ਗਿਆਨੀ ਮਹਿਕਮਾ, ਉਹ ਕਹਿੰਦੇ ਜੀ ਐ ਨਹੀਂ ਹੋ ਸਕਦਾ। ਤੇ ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਪਰਮਾਤਮਾ ਬਹੁਤ ਸਮਰੱਥ ਹੈ, ਉਹ ਬਹੁਤ ਕੁਝ ਕਰ ਸਕਦਾ ਹੈ। ਜੇ ਹਾਜ਼ਰ ਨਾਜ਼ਰ ਨੇ ਸਤਿਗੁਰੂ, ਤੇ ਪਿਆਰਿਓ ਸ਼ਸਤਰ ਉੱਥੇ ਹਿਲਦੇ ਨੇ, ਆਪਣੇ ਆਪ ਹਿਲਦੇ ਨੇ, ਤੇ ਸਤਿਗੁਰੂ ਉੱਥੇ ਮੌਜੂਦ ਨੇ। ਤੇ ਜੇ ਤੁਹਾਡੇ 'ਚ ਤਾਕਤ ਹੈ, ਕੋਈ ਤੁਹਾਡੇ ਸਾਹਮਣੇ ਮੈਂ ਰੱਖਦਾ ਕੋਈ ਵੀ ਸ਼ਸਤਰ, ਤੁਸੀਂ ਹਿਲਾ ਕੇ ਵਿਖਾਓ। ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਉਹ ਲੋਕ ਨਹੀਂ ਮੰਨਦੇ ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਆ ਵੀ ਨਹੀਂ ਐ ਨਹੀਂ ਕੁਛ ਹੁੰਦਾ। ਜਿਹਨੂੰ ਭਰੋਸਾ ਹੈ ਨਾ, ਤੇ ਪਿਆਰਿਓ ਯਾਦ ਰੱਖਿਓ ਵੀ ਉਹ ਮੰਨਦਾ ਇਸ ਚੀਜ਼ ਨੂੰ। ਕਈ ਵਾਰੀ ਹੋ ਸਕਦਾ ਹੈ ਵੀ ਪਰਮਾਤਮਾ ਉੱਥੇ ਮੌਜੂਦ ਨੇ, ਆਪਾਂ ਨੂੰ ਵਿਖਾਈ ਨਹੀਂ ਦਿੰਦੇ, ਕਿਉਂਕਿ ਸਾਡੀ ਇੰਨੀ ਕਮਾਈ ਨਹੀਂ ਹੈਗੀ, ਨਾ ਤੇ ਅਸੀਂ ਬਾਣੀ ਪੜ੍ਹਦੇ ਹਾਂ, ਨਾ ਅਸੀਂ ਸਾਡਾ ਕੋਈ ਚੱਜ ਨਾਲ ਨਿਤਨੇਮ ਹੈ, ਤੇ ਸਾਨੂੰ ਪਾਤਸ਼ਾਹ ਕਿੱਥੋਂ ਦਿਖਾਈ ਦੇਣਾ। ਲੈ ਤੁਸੀਂ 1.25 ਲੱਖ ਪਾਠ ਕਰੋ ਜਪਜੀ ਸਾਹਿਬ ਦਾ, ਤੁਹਾਨੂੰ ਦਿਦਾਰੇ ਵੀ ਹੋਣਗੇ। ਮੈਂ ਦਾਅਵੇ ਨਾਲ ਕਹਿੰਦਾ ਜੀ, ਗੁਰੂ ਤੇ ਭਰੋਸਾ ਕਰਕੇ ਤੁਸੀਂ ਕਰੋ, ਬੈਠੋ, ਤੁਹਾਨੂੰ ਦਿਦਾਰੇ ਹੋਣਗੇ, ਪਾਤਸ਼ਾਹ ਖੁਦ ਤੁਹਾਨੂੰ ਦਿਦਾਰੇ ਦੇਣਗੇ। ਇਹ ਗੱਲ ਨਾ ਭੁੱਲੋ ਵੀ ਪਾਤਸ਼ਾਹ ਬਹੁਤ ਸਮਰੱਥ ਨੇ, ਗੁਰੂ ਪਾਤਸ਼ਾਹ ਬਹੁਤ ਸਮਰੱਥ ਨੇ ਪਿਆਰਿਓ, ਬਹੁਤ ਵੱਡੀ ਤਾਕਤ ਦੇ ਮਾਲਕ ਨੇ, ਬਹੁਤ ਵੱਡੀ ਹਸਤੀ ਦੇ ਮਾਲਕ ਨੇ, ਇਹ ਨਾ ਭੁੱਲੋ।
ਇੱਕ ਵਾਰੀ ਮੈਨੂੰ ਮਹਾਂਪੁਰਖਾਂ ਦਾ ਨਾਮ ਉਹਨਾਂ ਦਾ ਭੁੱਲ ਗਿਆ, ਕਹਿੰਦੇ ਜਿੱਥੇ ਸ਼ਸਤਰ ਨੇ ਮਹਾਰਾਜ ਦੇ, ਉਸ ਦਰਵਾਜ਼ੇ ਨੂੰ ਖੋਲ੍ਹ ਕੇ ਅੰਦਰ ਜਾਣ ਲੱਗੇ, ਕਹਿੰਦੇ ਉੱਥੋਂ ਮਹਾਂਪੁਰਖਾਂ ਨੂੰ ਅੰਦਰ ਵੜਨ ਤੱਕ ਨਹੀਂ ਦਿੱਤਾ ਗਿਆ ਸੀ, ਬਾਹਰ ਕੱਢਤਾ ਸੀ। ਉੱਥੇ ਉਹ ਬੰਦਾ ਜਾਏਗਾ ਜਿਹੜਾ ਕੋਈ ਮਨ ਦਾ ਸੱਚਾ ਹੈ ਤੇ ਜਿਹੜਾ ਬੰਦਾ ਗੁਰੂ ਦੇ ਰਹਿਤ ਮਰਜ਼ਾਦਾ ਦੇ ਵਿੱਚ ਪਰਪੱਕ ਹੈ। ਤੇ ਪਿਆਰਿਓ, ਐਸੀ ਪਾਵਨ ਧਰਤੀ ਤੇ, ਐਸੀ ਪਾਵਨ ਜਗ੍ਹਾ ਤੇ ਯਾਦ ਰੱਖੋ ਵੀ ਗੁਰੂ ਪਾਤਸ਼ਾਹ ਹਾਜ਼ਰ ਨਾਜ਼ਰ ਕਿਉਂ ਨਹੀਂ ਹੋਣਗੇ? ਜਿਸ ਧਰਤੀ ਤੇ ਜਾ ਕੇ ਤੁਹਾਡੀਆਂ ਟੈਨਸ਼ਨਾਂ, ਫਿਕਰਾਂ ਸਭ ਕੁਝ ਭੁੱਲ ਜਾਂਦੀਆਂ ਨੇ, ਜਿੱਥੇ ਪਾਤਸ਼ਾਹ ਨੇ ਸਰੀਰ ਕਰਕੇ ਆਪਣਾ ਅਖੀਰਲਾ ਸਮਾਂ ਬਿਤਾਇਆ ਹੋਵੇ, ਜਿੱਥੇ ਪਾਤਸ਼ਾਹ ਨੇ ਸੰਗਤਾਂ ਨੂੰ ਬਾਅਦ ਵਿੱਚ ਵੀ ਅਨੇਕਾਂ ਵਾਰ ਦਿਦਾਰੇ ਦਿੱਤੇ ਹੋਣ, ਜਿੱਥੇ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ ਦਿਦਾਰੇ ਹੋਏ ਹੋਣ, ਤੇ ਪਿਆਰਿਓ ਤੁਸੀਂ ਇਸ ਗੱਲ ਤੋਂ ਇਨਕਾਰੀ ਹੋਵੋਗੇ ਕਿ ਪਾਤਸ਼ਾਹ ਉੱਥੇ ਮੌਜੂਦ ਨਹੀਂ ਹੈਗੇ, ਉੱਥੇ ਹਾਜ਼ਰ ਨਾਜ਼ਰ ਨਹੀਂ ਹੈਗੇ। ਕਈ ਸਿੰਘਾਂ ਨੂੰ ਜਿਹੜੇ ਉੱਥੇ ਦਿਦਾਰੇ ਹੋਏ ਹੋਣ ਉਸ ਸਥਾਨ ਤੇ, ਤੁਸੀਂ ਇਸ ਗੱਲ ਨੂੰ ਮੰਨਣ ਤੋਂ ਇਨਕਾਰੀ ਨਹੀਂ ਹੋ ਸਕਦੇ ਵੀ ਪਾਤਸ਼ਾਹ ਉੱਥੇ ਹਾਜ਼ਰ ਨਾਜ਼ਰ ਨਹੀਂ। ਹਰ ਪਾਸੇ ਜਰਰੇ ਜਰਰੇ ਦੇ ਵਿੱਚ ਉਹ ਮੌਜੂਦ ਨੇ। ਤੁਸੀਂ ਬੈਠੋ ਕਦੇ ਬਾਣੀ ਪੜ੍ਹੋ ਧਿਆਨ ਨਾਲ ਤੇ ਤੁਹਾਨੂੰ ਪਾਤਸ਼ਾਹ ਦੇ ਦਿਦਾਰੇ ਹੋਣਗੇ। ਸਾਧ ਸੰਗਤ, ਇਹ ਚੀਜ਼ਾਂ ਬਹੁਤ ਸਮਰੱਥ ਨੇ, ਬੜੀਆਂ ਵੱਡੀਆਂ ਨੇ। ਉਹਨਾਂ ਲੋਕਾਂ ਨੂੰ ਯਕੀਨ ਹੈ ਜਿਹੜੇ ਗੁਰੂ ਤੇ ਭਰੋਸਾ ਕਰਦੇ ਨੇ। ਸੋ ਇਹ ਚੀਜ਼ਾਂ ਸੱਚੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।